ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਨੂੰ ਲੈ ਕੇ ਤੇ ਡਾਕਟਰਾਂ ਨੂੰ ਲੈ ਕੇ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਖਨੌਰੀ ਬਾਰਡਰ ਤੋਂ, ਤੇ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਤੁਸੀਂ ਖਬਰ ਸੁਣ ਵੀ ਲਈ ਹੋਣੀ ਹੈ ਕਿ Dallewal ਦੇ ਜਿਹੜੇ ਡਾਕਟਰ ਰੱਖੇ ਗਏ ਸੀ, ਬਹੁਤ ਵੱਡੀ ਟੀਮ ਰੱਖੀ ਗਈ ਸੀ ਰਜਿੰਦਰਾ ਹਸਪੀਟਲ ਚੋਂ, ਔਰ ਉਹਨਾਂ ਨੇ ਡਾਕਟਰਾਂ ਨੇ ਮਨਾ ਕਰ ਦਿੱਤਾ Dallewal ਦਾ ਟ੍ਰੀਟਮੈਂਟ ਕਰਨ ਤੋਂ ਤੇ ਉਹਦਾ ਇਲਾਜ ਕਰਨ ਤੋਂ। ਇਹ ਖਬਰ ਤੁਸੀਂ ਸੁਣੀ ਵੀ ਹੋਣੀ ਹੈ। ਦਰਅਸਲ ਇਹ ਖਬਰ ਕੁਛ ਅਲੱਗ ਹੈ, ਜਿਵੇਂ ਕਿ Dallewal ਦੇ ਨਾਲ ਇੱਕ ਸੂਈ ਲਾਉਣ ਦੇ ਮਾਮਲੇ ਤੇ ਡਾਕਟਰਾਂ ਦੇ ਨਾਲ ਬਹੁਤ ਵੱਡੀ ਝੜਪ ਹੋ ਚੁੱਕੀ ਹੈ ਤੇ ਪੰਜਾਬ ਦੇ ਕੋਨੇ-ਕੋਨੇ ਨਹੀਂ ਮੈਂ ਕਹੂੰਗਾ ਕਿ ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਗੱਲ ਪਹੁੰਚ ਗਈ ਹੈ। ਉਹ ਵੀ ਮੈਂ ਤੁਹਾਨੂੰ ਦਿਖਾਊਂਗਾ, ਕਿਉਂਕਿ ਇੱਕ ਪਾਸੇ ਇਲਾਜ ਕਰ ਰਹੇ ਸੀ ਔਰ ਦੂਜੇ ਪਾਸੇ ਜਦੋਂ ਉਹਨਾਂ ਦੀ ਨਾੜ ਨਹੀਂ ਲੱਭਦੀ ਤਾਂ ਉਹ ਸੂਈ ਲੱਗਦੀ ਹੈ ਤੇ ਬਾਂਹ ਦੇ ਉੱਤੇ ਸੂਜਨ ਆ ਜਾਂਦੀ ਹੈ। ਤਾਂ ਫਿਰ ਕੀ ਹੁੰਦਾ, ਜਿਹੜੇ ਕਿਸਾਨ ਆਗੂ ਉੱਥੇ ਖੜੇ ਹੁੰਦੇ ਨੇ ਤਾਂ ਉਹਨਾਂ ਦੇ ਵੀ ਤੁਹਾਨੂੰ ਮੈਂ ਬਿਆਨ ਸੁਣਾਉਂਗਾ। ਤਾਂ ਉਹਨਾਂ ਵੱਲੋਂ ਬਹੁਤ ਵੱਡਾ ਯਾਨੀ ਇੱਕ ਡਾਕਟਰਾਂ ਦੇ ਕਹਿਣ ਤੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਸਾਡੇ ਨਾਲ ਬੇਹੱਦ ਜ਼ਿਆਦਾ ਵੱਡੀ ਬਦਸਲੂਕੀ ਕੀਤੀ ਗਈ ਹੈ, ਕਿਉਂਕਿ ਅਸੀਂ Dallewal ਦਾ ਬਹੁਤ ਸਾਰੇ ਦਿਨਾਂ ਤੋਂ ਇਲਾਜ ਕਰ ਰਹੇ ਸੀ ਔਰ Dallewal ਦੇ ਜਿਹੜੇ ਉੱਥੇ ਹੋਰ ਯਾਨੀ ਸਮਰਥਕ ਖੜੇ ਹੁੰਦੇ ਨੇ ਕਿਸਾਨ ਆਗੂ, ਤਾਂ ਉਹਨਾਂ ਬੰਨਿਓ ਡਾਕਟਰਾਂ ਦੇ ਨਾਲ ਬੜੀ ਹੀ ਯਾਨੀ ਬਦਸਲੂਕੀ ਦਾ ਇੱਕ ਵੀਡੀਓ ਸਾਹਮਣੇ ਆਇਆ। ਤਾਂ ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਪੰਜਾਬ ਦੇ ਬਾਕੀ ਲੋਕ ਨੇ ਉਹ ਬਹੁਤ ਸਾਰੀਆਂ ਟਿੱਪਣੀਆਂ ਕਰ ਰਹੇ ਨੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਦਰਅਸਲ ਜਿਹੜੀ ਇਹ ਵੀਡੀਓ ਹੈ, ਪਹਿਲਾਂ ਮੈਂ ਤੁਹਾਨੂੰ ਇਹ ਦਿਖਾਉਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਬੇਹੱਦ ਜ਼ਿਆਦਾ ਗੰਭੀਰ ਮੁੱਦਾ। ਸੁਣੋ।
Dallewal ਹੋਣਾਂ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜਦੀ ਜਾ ਰਹੀ ਹੈ। ਹਾਲਾਂਕਿ ਅ, ਕੁਝ ਦਿਨ ਪਹਿਲਾਂ ਜਿਹੜਾ ਸੈਂਟਰ ਵੱਲੋਂ ਕੁਝ ਨੁਮਾਇੰਦੇ ਆਉਂਦੇ ਨੇ ਤੇ ਉਹ ਮੁਲਾਕਾਤ ਕਰਦੇ ਨੇ Dallewal ਦੇ ਨਾਲ, ਜਿਸ ਤੋਂ ਬਾਅਦ Dallewal ਹੋਰੀ ਜਿਹੜੇ ਨੇ ਉਹ ਮੈਡੀਕਲ ਜਿਹੜਾ ਟ੍ਰੀਟਮੈਂਟ ਕਰਵਾਉਣ ਦੇ ਲਈ ਮੰਨ ਜਾਂਦੇ ਨੇ। ਪਰ ਅ, ਅੱਜ ਜਿਹੜਾ ਇੱਕ ਅਲੱਗ ਹੀ ਤਰ੍ਹਾਂ ਦਾ ਕੇਸ ਸਾਹਮਣੇ ਦੇਖਣ ਨੂੰ ਮਿਲਿਆ, ਜਿੱਥੇ ਡਾਕਟਰਾਂ ਵੱਲੋਂ ਮਨਾ ਕਰ ਦਿੱਤਾ ਗਿਆ ਹੈ। ਰਜਿੰਦਰਾ ਹਸਪਤਾਲ ਦੇ ਜੋ ਡਾਕਟਰ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਹੈ ਕਿ ਉਹ Dallewal ਦਾ ਜਿਹੜਾ ਟ੍ਰੀਟਮੈਂਟ ਹੈ ਉਹ ਨਹੀਂ ਕਰਨਗੇ, ਕਿਉਂਕਿ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ Dallewal ਹੋਣਾਂ ਨੇ ਜਿਹੜਾ ਹੈ, ਉਹਨਾਂ ਦੇ ਨਾਲ ਜਿਹੜੇ ਕਿਸਾਨ ਸੀਗੇ ਉਹਨਾਂ ਵੱਲੋਂ ਬੁਰਾ ਵਰਤਾਅ ਕੀਤਾ ਗਿਆ, ਟੀਮ ਦੇ ਨਾਲ ਜੋ ਡਾਕਟਰੀ ਟੀਮ ਸੀਗੀ ਉਹਨਾਂ ਨਾਲ ਬੁਰਾ ਅ, ਬੁਰਾ ਵਰਤਾਅ ਕੀਤਾ ਗਿਆ, ਜਿਸ ਕਰਕੇ ਡਾਕਟਰਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ। ਇੱਕ ਲੈਟਰ ਵੀ ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ ਤੇ ਲੈਟਰ ਦੇ ਜ਼ਰੀਏ ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਵੱਲੋਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਉਹ ਜਿਹੜਾ ਇਲਾਜ ਹੈ ਉਹ Dallewal ਦਾ ਹੁਣ ਨਹੀਂ ਕਰਨਗੇ। ਕਿ
ਪੰਜਾਬ ਵਾਲੇ, ਇੱਕ ਗੱਲ ਤੈਅ ਹੋ ਚੁੱਕੀ ਹੈ। ਦੇਖੋ, ਮੈਂ ਕਿਸਾਨਾਂ ਦੇ ਹੱਕ ਦੇ ਵਿੱਚ ਤਾਂ ਅਕਸਰ ਵੀਡੀਓ ਪਾਉਂਦਾ ਰਿਹਾ ਸੀ, ਪਰ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੂੰਗਾ ਕਿ ਦੇਖੋ, ਕਿਸਾਨ ਕਿਸਾਨਾਂ ਦੇ ਰੂਪ ਦੇ ਵਿੱਚ ਰਹਿਣ, ਨਾ ਕਿ ਹੈਵਾਨਾਂ ਦੇ ਰੂਪ ਦੇ ਵਿੱਚ। ਕਿਉਂ? ਕਿਉਂਕਿ ਡਾਕਟਰ ਨੂੰ ਇੱਕ ਪਾਸੇ ਕਿਹਾ ਜਾਂਦਾ ਕਿ ਇਹ ਰੱਬ ਦਾ ਰੂਪ ਨੇ, ਔਰ Dallewal ਸਾਹਿਬ ਦਾ ਉਹ ਇਲਾਜ ਕਰ ਰਹੇ ਸੀ, ਔਰ ਕੀ ਹੁੰਦਾ ਕਿ ਉੱਥੇ ਜਦੋਂ ਸੂਈ ਲੱਗਦੀ ਹੈ ਤਾਂ ਸੂਈ ਆਊਟ ਹੁੰਦੀ ਹੈ, ਕਿਉਂਕਿ ਦਰਅਸਲ Dallewal ਸਾਹਿਬ ਦੀ ਹਾਲਤ ਆ ਜਿਹੜੀ ਉਹ ਬੇਹੱਦ ਜ਼ਿਆਦੇ ਨਾਜ਼ੁਕ ਹੋ ਰਹੀ ਹੈ। ਕਿਉਂਕਿ ਮੈਂ ਵੀ ਇਹੋ ਜਿਹੇ ਕਈ ਤਰ੍ਹਾਂ ਦੇ ਮਰੀਜ਼ਾਂ ਦੇ ਵਿੱਚੋਂ ਦੀ ਗੁਜ਼ਰਿਆ ਕਿ ਜਦੋਂ ਬਾਂਹ ਦੇ ਉੱਤੇ ਸੂਈ ਲੱਗਦੀ ਹੈ ਉਹ ਅਕਸਰ ਆਊਟ ਹੀ ਹੁੰਦੀ ਹੈ, ਕਿਉਂਕਿ ਨਾੜਾਂ ਦਰਅਸਲ ਬਲੌਕ ਦੀ ਤਰ੍ਹਾਂ ਹੀ ਹੋ ਜਾਂਦੀਆਂ ਨੇ। ਬਹੁਤ ਸਾਰੇ ਮਾਮਲੇ ਹੁੰਦੇ ਨੇ ਔਰ ਡਾਕਟਰਾਂ ਦੇ ਨਾਲ ਜਿਹੜੀ ਝੜਪ ਹੁੰਦੀ ਹੈ, ਬਹੁਤ ਸਾਰੀ ਬਦਸਲੂਕੀ ਹੁੰਦੀ ਹੈ। ਇਹਨੂੰ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਲੋਕ ਨਕਾਰ ਰਹੇ ਆ ਸਿਰੇ ਤੋਂ। ਕਿਉਂ? ਕਿਉਂਕਿ ਕਿਸਾਨਾਂ ਨੂੰ ਤਾਂ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਨਾਅਰਾ ਲੈ ਕੇ ਚੱਲਦੇ ਹੋ ਮਜ਼ਦੂਰ ਕਿਸਾਨ ਏਕਤਾ, ਔਰ ਬ- ਅਹ ਉਸ ਤੋਂ ਬਾਅਦ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਹੁੰਦੀ, ਮਜ਼ਦੂਰਾਂ ਦਾ ਕੋਈ ਏਜੰਡਾ ਨਹੀਂ ਲੈ ਕੇ ਆਉਂਦੇ, ਮਜ਼ਦੂਰਾਂ ਤੇ ਕੋਈ ਗੱਲਬਾਤ ਨਹੀਂ ਹੁੰਦੀ। ਇਹ ਮੇਰੇ ਨਹੀਂ, ਇਹ ਦਰਅਸਲ ਪੰਜਾਬ ਦੀ ਜਨਤਾ ਦੇ ਸਵਾਲ ਨੇ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜਿਹੜੇ ਕਿਸਾਨ ਬੈਠੇ ਨੇ ਇਹ ਮੋਰਚੇ ਵੇਚ ਦਿੰਦੇ ਨੇ ਕਈ ਕਰੋੜਾਂ ਰੁਪਏ ਚ, ਜਿਵੇਂ ਕਿ ਦਿੱਲੀ ਦੇ ਵਿੱਚ ਹੋਇਆ, ਪਹਿਲਾਂ ਕਈ ਕਰੋੜਾਂ ਦੇ ਮੋਰਚੇ ਵੇਚੇ ਗਏ ਨੇ। ਉਹ ਕਿਸਾਨ ਆਗੂਆਂ ਵੱਲੋਂ ਵੀ ਇਹ ਗੱਲਾਂ ਸਾਹਮਣੇ ਆਈਆਂ ਸੀ। ਤਾਂ ਹੁਣ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹਾਈਲਾਈਟ ਮੋਰਚਾ ਉਹ Dallewal ਦਾ ਸੀ ਔਰ ਬੰਦੀ ਸਿੰਘਾਂ ਦਾ, ਔਰ ਮੈਂ ਫਿਲਹਾਲ Dallewal ਤੇ ਹੀ ਗੱਲ ਕਰੂੰਗਾ। ਇੱਕ ਹੋਰ ਵੀਡੀਓ ਜਿਹੜੇ ਜਿਹਦੇ ਵਿੱਚ ਕਿਸਾਨ ਆਗੂ ਕਾਕਾ ਕੋਟੜਾ ਉਹ ਆਪਣੀ ਬਿਆਨਬਾਜ਼ੀ ਕਰ ਰਹੇ ਨੇ, ਉਹ ਸਿਰੇ ਤੋਂ ਨਕਾਰ ਰਹੇ ਨੇ ਕਿ ਡਾਕਟਰ ਝੂਠ ਮਾਰ ਰਹੇ ਨੇ, ਐਸੀ ਕੋਈ ਵੀ ਗੱਲ ਨਹੀਂ ਹੋਈ। ਤਾਂ ਮੈਂ ਤੁਹਾਨੂੰ ਇੱਕ ਜਿਹੜੇ ਕਿ ਕਿਸਾਨ ਆਗੂ ਕਾਕਾ ਕੋਟੜਾ ਉਹਨਾਂ ਦੀ ਵੀ ਜਿਹੜੀ ਕਿ ਗੱਲ ਹੈ ਉਹ ਵੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਉਹਨਾਂ ਨੇ ਕੀ ਕਿਹਾ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ। ਉਹ ਮੁੰਡੇ ਸੀਗੇ, ਘਬਰਾਹਟ ਹੋ ਗਈ ਉਹਨਾਂ ਤੋਂ।
ਪੰਜਾਬੀਓ, ਗੱਲ ਇਹ ਹੈ ਵੀ ਕਾਕਾ ਕੋਟੜਾ ਕਿਸਾਨ ਆਗੂ ਨੇ, ਉਹ ਇੱਕ ਪੱਤਰਕਾਰ ਦੇ ਨਾਲ ਗੱਲ ਕਰ ਰਹੇ ਨੇ ਤੇ ਉਹ ਦੱਸ ਵੀ ਰਹੇ ਨੇ ਕਿ ਇੱਕ ਮੁੰਡਾ ਘਬਰਾ ਗਿਆ ਤੇ ਫੇਰ ਜਿਹੜੀ ਕਿ ਉਹ ਝੜਪ ਹੁੰਦੀ ਹੈ, ਤਾਂ ਉਹਦਾ ਇੱਕ ਡਾਕਟਰਾਂ ਦੇ ਜ਼ਰੀਏ ਇਹ ਸਵਾਲ ਬਹੁਤ ਵੱਡਾ ਉੱਠਿਆ ਕਿ ਸਾਡੇ ਨਾਲ ਬਦਸਲੂਕੀ ਹੋਈ ਹੈ। ਦਰਅਸਲ ਬਿਨਾਂ ਗੱਲ ਤੋਂ ਤਾਂ ਉਹ ਡਾਕਟਰ ਨਹੀਂ ਕਹਿ ਸਕਦੇ ਸੀ, ਇਹ ਗੱਲ ਵੀ ਤੈਅ ਹੈ। ਔਰ ਦੂਜੇ ਪਾਸੇ ਕਿਸਾਨ ਆਗੂਆਂ ਨੂੰ ਸਾਡੇ ਪੰਜਾਬ ਦੀ ਜਿਹੜੀ ਜਨਤਾ ਉਹ ਬਹੁਤ ਸਾਰੀਆਂ ਜਾਣੀ ਟਿੱਪਣੀਆਂ ਕਰ ਰਹੀ ਹੈ। ਤਾਂ ਮੈਂ ਆਪਣੇ ਵੱਲੋਂ ਵੀ ਕਹਿਣਾ ਚਾਹੂੰਗਾ ਕਿ Dallewal ਸਾਹਿਬ ਦੇ ਕੋਲ ਜਿੰਨੇ ਵੀ ਕਿਸਾਨ ਆਗੂ ਨੇ, ਉਹ ਚਾਹੇ ਭਾਵੇਂ ਕੋਈ ਵੀ ਹੈ, ਤਾਂ ਉਹਨਾਂ ਨੂੰ ਇਹ ਹੱਕ ਨਹੀਂ ਵੀ ਕਿਸੇ ਵੀ ਡਾਕਟਰ ਦੇ ਨਾਲ ਬਦਸਲੂਕੀ ਕਰੇ, ਕਿਉਂਕਿ Dallewal ਸਾਹਿਬ ਦੀ ਦਰਅਸਲ ਨਾਜ਼ੁਕ ਜਿਹੜੀ ਹਾਲਤ ਹੈ ਉਹ ਹੋ ਚੁੱਕੀ ਹੈ, ਕਿਉਂਕਿ ਸੂਈ ਤਾਂ ਹੀ ਨਹੀਂ ਲੱਗ ਰਹੀ। ਤਾਂ ਜੇਕਰ Dallewal ਸਾਹਿਬ ਪਹਿਲਾਂ ਦੀ ਤਰ੍ਹਾਂ ਹੁੰਦੇ ਕਿ ਸੂਈ ਨਾ ਲੱਗਦੀ, ਤੇ ਫਿਰ ਇਲਜ਼ਾਮ ਡਾਕਟਰਾਂ ਤੇ ਕਿਉਂ? ਸਿਹਤ Dallewal ਦੀ ਨਾਜ਼ੁਕ ਹੈ ਤੇ ਡਾਕਟਰਾਂ ਤੇ ਕਿਉਂ?
ਸਵਾਲ ਬਹੁਤ ਵੱਡਾ, ਕਿਉਂਕਿ ਜੇਕਰ ਮੈਂ ਇੱਥੇ ਗੱਲ ਕਰਦਾ ਕੱਲੀ ਕਿਸਾਨੀ ਦੀ, ਉਹਨਾਂ ਦੇ ਪੱਖ ਦੀ, ਕਿਉਂਕਿ ਬਹੁਤ ਸਾਰੀਆਂ ਵੀਡੀਓ ਮੇਰੀਆਂ ਜਿੰਨੀਆਂ ਵੀ ਹੈ ਕਿਸਾਨਾਂ ਦੇ ਹੱਕ ਵਿੱਚ ਨੇ, ਪਰ ਮੈਂ ਹਲੇ ਵੀ ਕਹਿਣਾ ਕਿ Dallewal ਸਾਹਿਬ ਦੇ ਕੋਲ ਜਿੰਨੇ ਵੀ ਬੰਦੇ ਬਹਿੰਦੇ ਨੇ, ਉਹਨਾਂ ਨੂੰ ਇਹ ਜ਼ਰੂਰ ਸਮਝ ਹੋਣੀ ਚਾਹੀਦੀ ਹੈ ਕਿ ਜਿਹੜੇ ਡਾਕਟਰ ਨੇ ਉਹਨਾਂ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਹੀ ਪੇਸ਼ ਆਉਣਾ ਚਾਹੀਦਾ। ਹੋਣਾ ਸੋ ਉਹ ਤਾਂ ਹੋਣਾ ਹੀ ਹੈ, ਜਿਹੜਾ ਡਾਕਟਰ ਹੈ ਉਹ ਤਾਂ ਇਲਾਜ ਲਈ ਗਏ ਹੈ ਨਾ, ਤਾਂ ਫੇਰ ਉਹਨਾਂ ਦੇ ਉੱਤੇ ਇੰਨੀ ਦਬਦਬਾ ਬਣਾ ਕੇ ਕਿਉਂ? ਕੀ ਇਹ ਰੋਹਬ ਹੈ ਕਿ ਅਸੀਂ ਬਹੁਤ ਸਾਰੇ ਇਕੱਠੇ ਹੋ ਰਹੇ ਹਾਂ? ਇੱਥੇ ਬਹੁਤ ਸਾਰੇ ਸਵਾਲ ਉੱਠਦੇ ਨੇ ਕਿ ਇਕੱਲਾ ਮੈਂ ਹੀ ਨਹੀਂ ਬਲਕਿ ਪੰਜਾਬ ਦੀ ਪੂਰੀ ਜਨਤਾ ਜਨਤਾ ਦੀ ਆਵਾਜ਼ ਹੋਣ ਜਾ ਰਹੀ ਹੈ, ਕਿਉਂਕਿ Dallewal ਸਾਹਿਬ ਦੇ ਕੋਲ ਬੈਠੇ ਕਿਸਾਨਾਂ ਨੂੰ ਕਿਸਾਨ ਕਿਹਾ ਜਾਂਦਾ ਸੀ ਤੇ ਅੱਜ ਲੋਕ ਉਹਨਾਂ ਨੂੰ ਹੈਵਾਨ ਕਹਿ ਰਹੇ ਨੇ। ਇਹ ਮਸਲਾ ਕੀ ਹੈ? ਤਾਂ ਮੈਂ ਜਿਹੜੀ ਗੱਲ ਰੱਖਣੀ ਚਾਹੁੰਦਾ ਸੀ ਸੱਚ ਦੇ ਆਧਾਰ ਤੇ, ਕਿਉਂਕਿ ਡਾਕਟਰਾਂ ਨੂੰ ਦੇਖੀਏ ਤਾਂ ਫਿਰ ਡਾਕਟਰਾਂ ਦੀ ਜੇਕਰ ਗੱਲ ਦੱਬੀ ਜਾਂਦੀ ਹੈ ਤਾਂ ਫਿਰ ਉਹ ਵੀ ਇੱਕ ਨਾਇਨਸਾਫੀ ਵਾਲੀ ਗੱਲ ਹੈ, ਉਹ ਵੀ ਇੱਕ ਬੇ ਬੁਜ਼ਦਿਲੀ ਵਾਲੀ ਗੱਲ ਹੋਊਗੀ, ਤੇ ਇਹ ਸੱਚ ਜਿਹੜਾ ਰੱਖਣਾ ਸਭ ਨੂੰ ਜ਼ਰੂਰੀ ਹੈ। ਤਾਂ ਪੰਜਾਬ ਵਾਲਿਓ, ਤੁਹਾਡੀ ਇਹਦੇ ਉੱਤੇ ਕੀ ਟਿੱਪਣੀ ਆਉਂਦੀ ਹੈ, ਇਹ ਮੈਂ ਇੰਤਜ਼ਾਰ ਕਰੂੰਗਾ ਔਰ ਉਸ ਤੋਂ ਬਾਅਦ ਤੁਹਾਡੇ ਮੈਂ ਰਿਪਲਾਈ ਵੀ ਜ਼ਰੂਰ ਦੇਵਾਂਗਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।